ਦੋਸਤੋ, ਅੱਗ ਦੀਆਂ ਲਪਟਾਂ ਬੇਸ਼ੱਕ ਕਿੰਨੀਆਂ ਮਰਜ਼ੀ ਉੱਚੀਆਂ ਹੋਣ, ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਤੁਸੀਂ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਣਾ। ਇਹਦੇ ਵਿੱਚ ਤਿੰਨ ਬੱਚੇ ਨੇ ਤੇ ਉਹਨਾਂ ਦੇ ਵਿੱਚ ਕੁਝ ਸੱਪ ਛੱਡ ਦਿੱਤੇ ਜਾਂਦੇ ਨੇ ਤੇ ਉਹ ਬੜੇ ਹੀ ਆਨੰਦ ਨਾਲ ਬਿਨਾਂ ਕਿਸੇ ਡਰ ਭੈ ਤੋਂ ਉਹਨਾਂ ਨਾਲ ਖੇਡ ਰਹੇ ਨੇ, ਉਹਨੂੰ ਟੱਚ ਕਰ ਰਹੇ ਨੇ ਸੱਪਾਂ ਨੂੰ। ਈਵਨ ਕਿ ਇੱਕ ਬੱਚਾ ਤਾਂ ਸੱਪ ਨੂੰ ਕੱਟ ਵੀ ਲੈਂਦਾ ਹੈ। ਮਤਲਬ ਉਹਨਾਂ ਦੇ ਅੰਦਰ ਇੱਕ ਜਗਿਆਸਾ ਹੈਗੀ ਹੈ ਕਿ ਇਸ ਅਜੀਬ ਜਿਹੀ ਚੀਜ਼ ਇਹ ਕੀ ਹੈ। ਮਨੋਵਿਗਿਆਨੀਆਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਪੈਦਾ ਹੁੰਨੇ ਆ ਤਾਂ ਸਾਨੂੰ ਸਿਰਫ ਦੋ ਹੀ ਡਰ ਸਾਡੇ ਨਾਲ ਪੈਦਾ ਹੁੰਦੇ ਨੇ, ਇੱਕ ਤੇਜ਼ ਆਵਾਜ਼ ਦਾ ਡਰ, ਦੂਜਾ ਡਰ ਹੁੰਦਾ ਜਿਹੜਾ ਡਿੱਗਣ ਦਾ ਡਰ। ਬਾਕੀ ਸਾਰੇ ਡਰ ਸਾਨੂੰ ਬਾਅਦ ਦੇ ਵਿੱਚ ਸਿਖਾਏ ਜਾਂਦੇ ਨੇ। ਜਦੋਂ ਵੀ ਕੋਈ ਅਜੀਬ ਜਿਹੀ ਚੀਜ਼ ਵਾਪਰਦੀ ਹੈ, ਘਟਨਾ ਵਾਪਰਦੀ ਹੈ, ਸਭ ਤੋਂ ਪਹਿਲਾਂ ਬੱਚਾ ਆਪਣੇ ਮਾਂ-ਪਿਓ ਵੱਲ ਦੇਖਦਾ ਹੈ। ਜੇਕਰ ਮਾਂ-ਪਿਓ ਡਰ ਜਾਂਦੇ ਨੇ ਤਾਂ ਬੱਚਾ ਵੀ ਡਰਨਾ ਸ਼ੁਰੂ ਕਰ ਦਿੰਦਾ ਹੈ। ਜੇਕਰ ਮਾਂ-ਪਿਓ ਡਰਦੇ ਨਹੀਂ, ਸ਼ਾਂਤ ਖੜੇ ਰਹਿੰਦੇ ਨੇ, ਤਾਂ ਬੱਚਾ ਅੱਗੇ ਨਿਕਲ ਜਾਂਦਾ ਹੈ। ਇਹਨਾਂ ਬੱਚਿਆਂ ਦੀ ਵੀਡੀਓ ਨੇ ਸਾਨੂੰ ਸਿਖਾਇਆ ਹੈ ਕਿ ਡਰ ਵਰਗੀ ਕੋਈ ਵੀ ਚੀਜ਼ ਹੁੰਦੀ ਨਹੀਂ। ਡਰ ਉਹ ਚੀਜ਼ ਹੈ ਜਿਹੜੀ ਕਿ ਸਾਨੂੰ ਸਿਖਾਈ ਜਾਂਦੀ ਹੈ ਜ਼ਿੰਦਗੀ ਦੇ ਵਿੱਚ। ਇਸ ਕਰਕੇ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਡਰ ਦੇ ਅੱਗੇ ਜਿੱਤ ਹੈ।